ਦੇਖ ਜਾਦੂ।
ਆਹ ਜਿਹਾ ਜਾਦੂ ਕਿੱਥੋਂ ਸਿੱਖ ਕੇ ਆਇਆ? ਮਲੇਸ਼ੀਆ ਤੋਂ?
ਹਾਂ ਬਈ।
ਠੀਕ ਆ ਭਾਈ, ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ। ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 28 ਮੱਘਰ, 13 ਦਸੰਬਰ, 2025, ਸ਼ਨੀਵਾਰ ਦਾ ਦਿਨ ਤੇ 11:15, 11 ਵਜੇ ਦੇ ਲਵੇ ਹੋ ਗਿਆ। ਆਹ ਪਿੱਦੀਆਂ ਜਿਹੜੀਆਂ ਕਿੰਨਾ ਰੌਲਾ ਪਾਉਂਦੀਆਂ ਹੁੰਦੀਆਂ, ਕਲਾ ਜਾਂਦੀਆਂ ਜਿਹੜੀਆਂ। ਮਹਿੰਗੀਆਂ ਹੁੰਦੀਆਂ ਨੇ ਇਹ। ਤੇ ਨੌਜਵਾਨ ਦੇ ਹੱਥ 'ਚ ਇੰਚੀ ਟੇਪ, ਇੰਚੀ ਟੇਪ ਦਾ ਕੀ ਕਰਦੇ ਆ, ਉਹ ਤੁਹਾਨੂੰ ਉਹ ਵਿਖਾਉਂਦੇ ਆ। ਤੇ ਪਹਿਲਾਂ ਬਾਬਾ ਜੀ ਦੇ ਦਰਸ਼ਨ ਕਰਵਾਉਂਦੇ ਆ ਇੱਧਰੋਂ। ਵਾਹਿਗੁਰੂ ਜੀ। ਉਹ ਕੀ ਹਾਲ ਆ ਚਾਚਾ ਜੀ? ਸਤਿ ਸ੍ਰੀ ਅਕਾਲ ਜੀ। ਚੰਗੀ ਸਿਹਤ? ਠੀਕ ਆ। ਆ ਗਏ। ਤੇ ਨਾ ਭਾਈ ਬੱਦਲਵਾਈ ਜੀ ਵਾਲੇ ਚੱਲੀ ਜਾਂਦੇ ਆ ਘਸਮੈਲੇ ਜੇ। ਹਾਂ, ਆਹ ਸਿਸਟਮ ਉਦੋਂ ਲਿਪਿਆ ਨਹੀਂ। ਇਹ ਕਾਹਤੋਂ ਨਹੀਂ ਲਿਪਿਆ? ਹਾਂ, ਤੇ ਇਹ ਤਾਂ ਨਹੀਂ ਲਿਪਿਆ ਭਾਈ, ਇਹਦਾ ਇਹ ਸਿਸਟਮ ਉਦੋਂ ਆਇਆ ਸੀ ਵੀ ਉੱਤੇ ਜਦੋਂ ਹੋਰ ਪਾਉਣਾ ਹੋਇਆ ਘਰ ਉਤਲਾ, ਵੀ ਉਦੋਂ ਹੀ ਇਹਨੂੰ ਸਿਸਟਮ ਆਹ ਛੇੜਾਂਗੇ। ਪਹਿਲਾਂ ਰੈ ਜੀ ਕਰਕੇ ਉਦੋਂ ਫਿਰ ਐਂ ਜੀ ਕਰਤਾ, ਚੱਲ ਮੀਂਹ ਕਣੀ ਤੋਂ ਬਚਤ ਵਾਸਤੇ ਕਿਰਾਂ ਇਹ ਐਂ ਕਰਤਾ। ਠੀਕ ਆ ਮਾਸੀ, ਸਤਿ ਸ੍ਰੀ ਅਕਾਲ ਮਾਸੀ, ਵਧਾਈਆਂ ਇੱਕ ਵਾਰੀ ਫੇਰ ਬਹੁਤ ਸਾਰੇ ਸਮਾਨੇ ਦੀਆਂ।
ਤੈਨੂੰ ਵੀ ਵਧਾਈਆਂ ਤੇਰੇ ਸਮਾਨਾਂ ਦੀਆਂ।
ਜੀ। ਇਹ ਆਹ ਗੱਲ ਭਾਈ ਬਾਜ਼ਾਰ ਮਹਿੰਗਾ ਕਰਕੇ ਆਇਆ ਨੌਜਵਾਨ। ਉਹ ਲਾ ਲਿਆ ਇੰਚੀ ਟੇਪ ਲਿਆ ਕੇ ਇੱਥੇ।
ਉੱਪਰ ਜਮਾ ਉੱਪਰ ਤੇ ਜਮਾ ਉੱਪਰ।
ਕਿੱਥੇ?
ਜਮਾ ਉੱਪਰ।
ਲੋਟ ਆ?
ਤੌੜਾ।
ਕਿੰਨੇ ਫੁੱਟ ਹੋ ਗਿਆ?
ਉੱਡੀ ਨਹੀਂ ਹੋਇਆ, 8-7।
ਹੈਂ?
8-7 ਹੀ ਹੋਇਆ।
ਇੱਕੋ ਹੀ ਆ ਸਾਈਜ਼ ਤਾਂ।
ਮੈਂ ਤਾਂ ਉਹ ਦੇਖਦਾ ਸੀਗਾ, ਇਹ 8, 8 8 16।
ਚੱਲ ਤੂੰ ਆਪਦੇ ਦਿਮਾਗ 'ਚ ਨੋਟ ਕਰ ਲਾ। ਤੇ ਇਹਦੀਆਂ ਭਾਈ ਆਹ ਬੱਤੀਆਂ ਆਈਆਂ ਤੇ ਆਹ ਥੱਲੇ ਸਿਸਟਮ ਆਹ ਹੁੰਦਾ ਜਿਹੜਾ, ਇਹਨਾਂ 'ਚ ਪੱਕੀਆਂ ਜਿਹੀਆਂ ਤਾਰਾਂ ਲਾਉਣੀਆਂ ਲਿਆ ਕੇ। ਇਹਨਾਂ ਦੇ ਵਿੱਚ ਵਿੱਚ ਵੀ ਤਾਰ ਹੈਗੀ ਸੀ, ਉਹ ਤਾਂ ਪਹਿਲਾਂ ਇਹਨਾਂ ਨੇ ਦਿੱਤੀ ਹੋਈ ਆ, ਬੋਰਡਾਂ 'ਚ ਤਾਂ ਨਹੀਂ ਲੱਗੀ। ਉਹ ਛੱਡੀਂ ਕਾਲੇ ਮਾੜੀ, ਆਹ ਹੁੰਦੀ ਆ ਕਾਗਜ਼ੀ ਘੋੜਾ ਜਿਹਾ। ਤੇ ਇਹ ਕੱਚੀ ਜੀ, ਅਸੀਂ ਸਾਨੂੰ ਆਏ ਵੀ ਕਾਹਨੂੰ ਉਹ ਲਾਉਣੀ ਆ, ਇਹਨੂੰ ਕੱਢ ਕੇ ਮਾਰਾਂਗੇ ਵਗਾ ਕੇ ਤੇ ਪੱਕੀ ਤਾਰ ਪਾ ਦਿਆਂਗੇ ਲਿਆ ਕੇ।
16 6 22।
16 ਤੇ 6 22। ਬਾਈ ਬਾਈ ਕਹਿੰਦੀ ਦੁਨੀਆ ਹੈ।
22 ਤੇ 8 30।
22 ਤੇ 8 30 ਸੁਣਦੇ ਆ ਬੱਚੇ ਓਏ।
ਇਹ ਤਾਂ ਊਂ ਕਰਿਆ ਸੀ ਮੈਂ
ਤੂੰ ਲਾ ਹਿਸਾਬ, ਓਨੇ ਮੈਂ ਚਾਚੇ ਕੋਲੇ ਗੇੜਾ ਕੱਢ ਆਵਾਂ।
30 ਫੁੱਟ।
ਹੈਂ?
ਲਾ ਤਾ ਹਿਸਾਬ।
ਲਾਇਆ ਹੈ ਪੋਚੇ।
30 ਤੋਂ ਵੱਧ ਲਿਆ।
ਉਹ ਕਹੋ, ਮੈਂ ਤਾਂ ਬੈਠਾ ਸੀ, ਚਾਹ ਪੀ ਜਾਂਦੇ ਸੀ ਕਾਲਾ ਜਦੋਂ। ਕਿੱਧਰ ਗਾਇਬ ਹੋ ਗਿਆ ਚਾਚਾ?
ਉਹ ਹਾਂ। ਜਾਦੂ, ਤੈਨੂੰ ਪਤਾ ਨਹੀਂ, ਬੰਗਾਲ ਤੋਂ ਜਾਦੂ ਸਿੱਖ ਕੇ ਆਇਆ। ਫੌਜ ਤੋਂ ਫਿਰ ਰਹੀ ਹੈ ਤੈਨੂੰ। ਲੜਾਈ ਲੜੂਈ ਹੋ ਗਈ, ਦੱਸਦੀਂ ਚੰਗਾ, ਫੌਜ ਹੈਗੀ ਆਪਣੇ ਕੋਲ।
ਨਹੀਂ, ਚੱਲ ਕਹੀਏ ਓਏ। ਫਿਰ ਜਾ ਆਵਾਂਗੇ ਦੁਕਾਨਾਂ ਤੇ ਓਨੇ। ਇਹੇ ਜਿਹਾ ਦਿਨ ਆ ਭਾਈ, ਆਹ ਬੱਦਲਵਾਈ ਜਿਹੜਾ ਕੱਲ੍ਹ ਪਰਸੋਂ ਦਾ, ਕਸਮੇ ਵਾਲਾ ਜਿਹਾ ਮੌਸਮ।
ਦੇਖ ਵਿਚਾਰਾ ਡਾਂਗੋ ਸਾਟੀ ਹੋ ਗਿਆ ਸੀਗਾ ਘਰੇ।
ਤਕੜੀਆਂ ਕੁੜੇ। ਹੈੱਡਫੋਨ ਵਾਲੀ ਮੱਝ ਕਾਲਿਆ। ਸਹਿਜ ਕਹਿੰਦੀ ਹੁੰਦੀ ਸੀ ਇਹਨੂੰ।
ਆਹ ਦੇਖ।
ਹੈਂ? ਦੇਖਦਾ ਆ ਕੇ, ਚਾਚਾ ਆ ਗਿਆ। ਸਤਿ ਸ੍ਰੀ ਅਕਾਲ ਚਾਚਾ ਜੀ, ਸਤਿ ਸ੍ਰੀ ਅਕਾਲ। Good morning. ਐਂ ਲੱਗਦਾ ਪ੍ਰਸ਼ਾਦੇ ਛਕ ਕੇ ਇੱਧਰ ਨੂੰ ਆਈ ਜਾਂਦਾ ਸੀ ਜੱਟ।
ਪ੍ਰਸ਼ਾਦੇ ਕਿੱਥੋਂ ਛਕ ਲਏ, ਛਕਦੇ ਆ।
ਠੀਕ ਆ, ਮੈਂ ਤਾਂ ਅੱਜ ਛਕੇ ਨਹੀਂ, ਅੱਜ ਮੈਂ ਕਿਹਾ ਢਿੱਡ ਖਾਲੀ ਕਰਦੇ ਆ ਥੋੜ੍ਹਾ ਜਿਹਾ।
ਮੈਂ ਤੇ ਲੰਬੜਦਾਰ 11-12 ਵਜੇ ਛਕ ਲੈਂਦੇ।
12 ਵਜੇ ਵਾਲਾ ਕੰਮ ਵੀ ਠੀਕ ਹੈਗਾ, ਦੋ ਟਾਈਮ ਹੋ ਜਾਂਦੇ ਫਿਰ।
ਰਾਤ ਨੂੰ 12 ਵਜੇ।
ਕਣਕ ਦੇ ਓੜਿਆਂ ਦੇ ਇੱਥੇ ਨਹੀਂ ਉੱਗਰਦੇ ਜਿਹੜੇ।
ਕੀ?
ਜਿਹੜਾ ਵੱਟ ਨਾਲ ਉੱਗਰਦਾ ਉਹ ਪਹਿਲਾਂ ਉੱਗਰਿਆ ਹੁੰਦਾ।
ਚੰਗਾ। ਵੱਟ ਨਾਲ ਪਹਿਲਾਂ ਉੱਗਰ ਜਾਂਦਾ, ਕਾਹਤੋਂ?
ਉਹ ਨਿੱਕਾ ਕਹਿੰਦਾ ਵੀ ਆਪਾਂ ਬੱਲਾਂ ਨੂੰ ਛਾਂ ਨਹੀਂ ਕਰ ਦਿੰਦੇ ਉਹ।
ਹਾਂ।
ਸਕੀਮ ਤਾਂ ਉਹੀ ਲਾ ਲੈਂਦੇ ਨੇ।
ਹਾਂ, ਵੀ ਵੱਟ ਦਾ ਓਟਾ ਹੁੰਦਾ।
ਕਰਕੇ ਵੇਖ ਕੇ ਆਏ ਸੀ। ਮੈਂ ਕਿਹਾ ਜਿੰਨੇ ਚਾਰ ਚੁਫੇਰੇ ਵੱਟਾਂ ਨਾਲ ਓੜੇ ਨੇ, ਉਹ ਵੱਡੇ ਹੋ ਰਹੇ ਨੇ। ਤੇ ਦੂਜੀ ਹਜੇ ਉੱਗਰੂਗੀ 5-10 ਦਿਨਾਂ 'ਚ।
ਨਿੱਕੇ ਦੇ ਵੀ ਐਂ ਸੀ, ਉਦੋਂ ਦੇਖ ਕੇ ਆਏ ਸੀਗੇ ਆਪਾਂ। ਪਰ ਤੂੰ ਨਹੀਂ ਉਹਦੇ ਉਹ ਸੀਗਾ।
ਠੀਕ ਹੈ।
ਨਿੱਕਾ ਕਹਿੰਦਾ ਬੱਲਾਂ ਨੂੰ ਛਾਂ ਕਰ ਦਿੰਦੇ।
ਚੱਲ ਮਾਰ ਆਉਣੇ ਗੇੜਾ ਮਾੜਾ ਜਿਹਾ।
ਫਿਰ ਪਹਿਲਾਂ ਹੁੰਦਾ ਕਦੇ ਕਾਗਜ਼ੀ ਪਾ ਦਿੰਦੇ ਉੱਤੇ। ਤੇ ਆ ਕੇ ਛੇਤੀ ਉੱਗਰ ਆਉਂਦੀ।
ਸਾਰੇ ਖੇਤ ਤੇ?
ਹੋਰ।
ਠੀਕ ਆ, ਹੁਣੇ ਲੁਕੋਈ ਆ ਮੈਨੂੰ ਲੱਗਦਾ ਜੀ ਇਹਨਾਂ ਨੇ ਨਾ।
ਹਾਂ, ਬਸ ਉਹ ਵਿਹਲੇ ਧੋ ਧੂ ਕਰਦੇ, ਧੋ ਹੀ ਰਹਿੰਦੇ ਸੀ ਆਪਾਂ।
ਹਾਂ।
ਉਦੋਂ ਬਾਅਦ ਆ ਕੇ।
ਚੱਲ ਕੋਈ ਨਾ, ਚੱਲ ਕਰਦੇ ਚਾਚਾ ਗੱਲਾਂ।
ਐ ਨਹੀਂ ਪਤਾ ਵੇਚ।
ਬਣਾ ਮੋਸ਼ਨ ਉਹਨੇ ਖਾ ਕੇ ਰੋਟੀ।
ਕੰਮ ਸੀਜ਼ਨ ਸੂਜ਼ਨ ਲਾ ਕੇ ਵੇਚ ਦਿੰਦੇ ਆ।
ਆਓ।
ਤੈਨੂੰ ਆਹ ਚੀਜ਼ ਦਿਖਾਵਾਂ?
ਕਿਹੜੀ ਓਏ?
ਆਹ ਦੇਖ, ਜਮਾ ਜੂਸ ਹੀ ਕੱਢਤਾ।
ਆ ਜਿਹੜਾ ਚੱਕੀ ਖੜਾ ਸੀਗਾ ਜਿਹੜਾ, ਹੈਂ?
ਮੈਂ ਤਾਂ ਵਗ ਗਿਆ ਕੱਲ੍ਹ, ਜੂਸ ਹੀ ਕੱਢਤਾ ਜਮਾ ਇਹਦਾ।
ਇਹਦਾ ਵਾਲ ਜੇ ਕਿੱਧਰ ਗਏ ਓਏ?
ਵਾਲ ਕਿੱਧਰ, ਤੂੰ ਸਿਰ ਦੇਖ, ਹੱਡੀ ਕੱਢੀ ਵੀ ਆ ਸਿਰ ਚੋਂ।
ਜਮਾ
ਅੱਖ ਦੇਖ ਇੱਧਰ। ਇੱਧਰਲੀ ਅੱਖ ਤਾਂ ਖੁੱਲ੍ਹੀ ਆ ਜੇ ਮਾੜੀ ਜਿਹੀ।
ਭੜੋਲੇ ਵਰਗਾ ਹੋ ਰਿਹਾ ਸੁੱਜ ਕੇ।
ਇੱਧਰਲੀ ਅੱਖ ਜਮੀ, ਇਹ ਛੋਟਾ ਰਹਿ ਗਿਆ।
ਵਾਲ ਜੇ ਕਾਹਤੋਂ ਲਹਿ ਰਹੇ ਇਹਦੇ?
ਇਹਦੇ ਐਂ ਹੁੰਦੇ ਨੇ।
ਫੰਗ ਹੁੰਦੇ ਆ, ਵਾਲ ਤਾਂ ਨਹੀਂ ਹੁੰਦੇ ਇਹਨਾਂ ਦੇ। ਤੂੰ ਵੀ ਯਾਰ ਕਾਲਿਆ ਨਲਾਇਕ ਹੀ ਹੈਗਾ।
ਅੱਛਾ, ਵੈਰਾਈਟੀ ਹੈ ਜੀ, ਲੋਟ ਆ।
ਕੱਲ ਖਾਈ ਗਏ ਨੂੰ, ਮੈਂ ਤਾਂ ਆਈ ਨਹੀਂ ਸੀ ਘਰੇ।
20 ਤੀਆ 60 ਤੇ 19 ਤੀਆ 57। ਠੀਕ ਹੈ।
ਅਸੀਂ ਤਾਂ ਮੰਨਦੇ ਨਹੀਂ ਭਾਈ,
ਓਕੇ ਹੈ ਜੀ।
ਤੂੰ ਇਹਦੇ ਨੰਬਰ ਦੇਖ ਕੇ ਕਰੇਗਾ ਕਿ ਉਹ ਮਿੰਤੀ ਕਰੇਗਾ?
ਅਸੀਂ ਤਾਂ ਨੰਬਰ ਦੇਖ ਕੇ ਬੈਠੇ ਨਹੀਂ ਤਾਂ।
ਬਸ ਪਰੇ
ਪਰੇ ਹੋ ਜਾ ਕਾਲੇ, ਦੂਰ ਹੋ ਜਾ।
ਉਹ ਮੈਂ ਕਿਉਂ ਭਰਾ ਹੋਵਾਂ ਯਾਰ, ਨੰਬਰ ਲਿਖਿਆ ਤਾਂ ਹੁੰਦਾ ਇਹਦੇ।
ਬਸ।
ਚੱਲ ਤੇਰੀ ਮਰਜ਼ੀ ਆ।
ਛੋਟਾ ਲਿਫਾਫਾ ਕੋਈ।
ਉਹ ਤਾਂ ਤੇਰੇ ਸਕਰੂ ਲਾਉਣ ਵਾਲੇ, ਤੈਨੂੰ ਵੀ ਨਾਲ ਹੀ ਚਪੇਣ ਵਾਲਾ ਇਹਦੇ ਸਕਰੂ ਛੋਟੇ ਚੱਕੇ ਆ ਮੈਂ, ਵੱਡੇ ਹੁੰਦੇ ਤੈਨੂੰ ਲਾ ਦਿੰਦਾ।
ਇੱਕ, ਦੋ, ਤਿੰਨ, ਚਾਰ,
ਕਿੰਨੇ ਕਾ ਜਾਊਗੀ ਕਾਲੇ?
ਪੰਜ,
ਕਿੰਨੇ ਕਾ ਜਾਊਗੀ?
ਛੇ,
19.5।
19.5।
ਸੱਤ,
ਕਰ ਜਾਂਗੇ ਆਪਾਂ, ਮੁੱਕਰ ਜਾਂਗੇ।
ਅੱਠ।
ਸੋਡੇ ਵਾਲੇ ਪਾਸੇ ਜਾਣਾ ਪਹਿਲਾਂ
ਤੂੰ ਤਾਂ ਹਾਂ ਕਰ ਗਿਆ, ਉਹਨੂੰ ਟੋਬੇ ਦਾ ਵੀ ਕਿਹਾ ਸੀਗਾ ਵੀ ਟੋਬੇ ਦੇ ਪਾਰਕ ਬਣਾ ਦੇ, ਕਹਿੰਦਾ ਪਾਰਕ ਦਾ ਬਣਾ ਦਾਂਗੇ।
ਤੋਂ ਪੱਟ ਕੇ।
ਆ ਟੋਬਾ ਪਰਲਾ ਟੋਬਾ ਟਿਕੇ ਵੀ ਵਾਧੂ ਆ।
ਹਾਂ,
ਤੇ ਉਹ ਕਹਿੰਦਾ ਘਰ ਘੁਰ ਕਹਿੰਦਾ ਟੋਬੇ 'ਚ ਮੱਝਾਂ ਲੈ ਕੇ ਆਉਂਦੇ, ਉਹਦਾ ਕਰਕੇ ਕਰਦੇ ਆ ਭਾਵੇਂ ਦੋ ਟੋਬੇ ਨੇ, ਮਹਾ ਕੀ ਕਰਾਉਣਾ ਇਹ ਟੋਬਿਆਂ ਦਾ, ਪਾਰਕ ਬਣ ਜੂ ਤੇ
ਇਹ ਸੁੱਖ ਨਾਲ ਬਹੁਤ ਆਪਣੇ।
ਟੋਬੇ ਆਪਣੇ ਹੋਣਗੇ 6-7 ਜਣੇ।
ਹਾਂ,
ਟੋਬੇ ਅੱਧਾ ਪਿੰਡ ਦਾ ਟੋਬੇ ਤੇ ਰੋਕ ਰੱਖਿਆ।
ਹੋਰ ਤਾਇਆ ਸਤਿ ਸ੍ਰੀ ਅਕਾਲ।
ਨਹੀਂ ਕੋ ਪੱਟੀ ਨਾ ਹੋਵੇ।
ਘਰੇ ਆ ਕੇ ਭਾਈ ਚਾਹ ਦਾ ਕੌਲਾ ਕੌਲਾ ਹੋਰ ਪੀ ਕੇ ਤੇ ਬੈੱਡਾਂ ਨੂੰ ਪਰੇ ਖਿੱਚ ਕੇ ਮਗਰਲੇ ਪਾਸੇ ਹੋ ਕੇ ਖੜ ਗਏ ਨੌਜਵਾਨ। ਆਹ ਉਹਨਾਂ ਦਾ ਘਰ ਹੈ ਕਰਮ ਜਿਹੜਾ ਉਹਨਾਂ ਨੇ ਫਿੱਟ ਕਰਿਆ ਹੁੰਦਾ, ਚੇਪੀ ਲਾ ਕੇ ਐਂ ਧਰ ਕੇ ਤਾਰਾਂ ਉੱਤੇ ਚੇਪੀ ਲਾ ਦਿੰਦੇ ਸਿੱਧੇ ਹੀ, ਐਸੇ ਵੈਸੇ ਜੋੜ ਲੱਗੇ ਹੁੰਦੇ ਆ ਇਹ।
ਬੰਦੇ ਬਹੁਤ ਤਗੜੇ ਨੇ।
ਉਧਰੋਂ ਤਾਰ ਦੂਰ ਤੇ ਨੀ ਲੱਗੀ ਪਈ ਓਏ,
ਤਾਰ ਨਾ
ਐਂ ਜੋੜ ਲਾ ਕੇ ਭੇਜ ਦਿੰਦੇ ਆ ਬਈ। ਤਾਂ ਕਰਕੇ ਇਹਨੂੰ ਥੋੜ੍ਹੀਆਂ ਤਕੜੀਆਂ ਤਾਰਾਂ ਪਾ ਕੇ ਤਕੜਾ ਕੰਮ ਕਰ ਦਾਂਗੇ ਹੈਂ।
ਇਹ ਫੋਨ ਚਾਰਜ ਕਰਨਾ ਪਈ
ਜਮੇ ਕਾਗਜ਼ਾਂ ਦਾ ਘੋਲੇ ਸੀ ਕਾਲਿਆ, ਫੂਕ ਨਾਲ ਹੀ ਡਿੱਗਣ ਵਾਲੀਆਂ ਸੀ ਤਾਰਾਂ ਤਾਂ, ਇਹ ਹੱਥ ਲਾਉਣ ਵਾਲਾ ਕੰਮ ਹੋ ਜਾਂਦਾ ਇਹਨਾਂ ਦਾ।
ਫੋਨ ਚਾਰਜ
ਤੇ ਇੱਕ ਬਾਈ ਦਾ ਕਮੈਂਟ ਪੜਿਆ ਹੁਣੇ ਹੁਣੇ, 4 ਕੁਰਸੀਆਂ ਮੇਜ਼ ਤੇ ਸੁਜਾਤਾ ਗ੍ਰਾਈਂਡਰ ਕਿੰਨੇ ਦਾ ਆਇਆ ਕਾਲਿਆ?
ਸੁਜਾਤਾ ਕੱਢਣਾ ਤਾਂ 48।
ਚਾਰ ਕੁਰਸੀਆਂ 2000, ਮੇਜ਼ 500, 2500, 2500 ਦਾ ਬਾਈ ਉਹ ਸੈੱਟ ਹੋ ਗਿਆ ਇਹਦਾ ਮੇਜ਼ ਕੁਰਸੀ ਵਾਲਾ।
ਹਾਂ,
ਤੇ ਸੁਜਾਤਾ ਗ੍ਰਾਈਂਡਰ ਮਿਕਸੀ ਹੈ ਜਿਹੜੀ ਉਹ ਜੂਸਰ, ਉਹ 4800 ਰੁਪਈਏ ਦਾ। ਤੇ ਬਾਕੀ ਆਹ ਸਿਸਟਮ ਇਹ 16 16 17 17 ਹਜ਼ਾਰ ਦੇ ਆਏ ਆ ਭਾਈ, ਇਹ ਭਾਜਾ ਬਣਾ ਕੇ ਲੈ ਆਏ। ਕੀ ਕਹਿੰਦਾ ਸੀ ਕਾਲੇ ਗਾਹਾਂ ਹੋਰ ਤੱਕਾ ਇਹਨੂੰ?
ਉਹ ਬਾਹਰ ਨਹੀਂ ਤਾਂ ਨਟ ਡਿੱਗਿਆ ਹੋਇਆ ਤੇ ਨਟ ਡਿੱਗਿਆ ਹੋਇਆ, ਮੈਂ ਨਟ ਭਾਲ ਦਾਂਗਾ ਉੱਥੇ ਪਏ ਹੋਣਗੇ ਬੋਰਡ ਜੇ ਵਾਧੂ, ਉਹਨਾਂ ਚ ਕੱਢ ਲੈਂਦੇ ਆ। ਇਹਨੂੰ ਐਂ ਕਰਕੇ ਥੋੜਾ ਜਿਹਾ ਇਹਦੇ ਵਿੱਚ ਪਾ ਦਿੰਦੇ ਆ, ਫਿੱਟ ਹੋ ਕੇ ਬਾਅਦ ਚ ਸੌਖੇ ਤੁਰਿਆ ਕਰਾਂਗੇ ਮਗਰ।
ਉਹ ਹੁੰਦਾ ਜਿਹੜਾ ਸਕਰੂ ਡਰਾਈਵਰ ਨਹੀਂ ਹੁੰਦਾ ਜਿਹੜਾ ਉਹ ਹੁੰਦਾ ਟੈਸਟ ਪਿੰਨ ਜਿਹਾ ਕਿੱਥੇ ਆ?
ਇੱਥੇ ਪਏ ਹੋਣਗੇ, ਦੋ ਪਏ ਨੇ, ਇੱਕ ਤਾਂ ਨਕਲੀ ਹੈ,
ਪਲਾਸ ਉਧਰ ਆ।
ਉਧਰ ਹੀ ਪਿਆ ਪਏ ਪਲਾ ਵੀ।
ਹੁਣ ਖੁਦ ਆਪ ਮਿਸਤਰੀ ਪਾਉਣਾ ਕਰਾਂਗੇ ਭਾਈ ਅਸੀਂ।
ਮਿਸਤਰੀ ਆਪ ਹੀ ਆਪਾਂ। ਆਪਾਂ ਲੱਕੜ ਦਾ ਕੰਮ ਵੀ ਸਿੱਖ ਲਈਏ ਨਾ, ਉਹ ਜੇ ਆਪਾਂ ਲਾਉਣੇ ਹੋਣ 10-15 ਦਿਨ। 10-15 ਦਿਨ ਹੀ ਸਿੱਖ ਲਾਂਗੇ ਆਪਾਂ ਤਾਂ।
ਸਿੱਖਣ ਨੂੰ ਤਾਂ ਦਿਮਾਗ ਲਾਵੇ ਬੰਦਾ, ਬਸ ਸਿੱਖਿਆ ਸਿਖਾਈ ਆ।
ਇਹਨੂੰ ਪੱਟ ਕੇ ਬਾਅਦ ਚ ਸਾਰਾ।
ਤੇ ਗੱਦੇ ਭਾਈ 6000 ਰੁਪਈਏ ਵਾਲੇ ਹੈਗੇ, ਗੱਦੇ ਰਹਿ ਗਏ ਸੀਗੇ।
ਇਹ ਭਾਈ ਸਾਡੇ ਬੰਦਿਆਂ ਦੇ ਫਿੱਟ ਨਹੀਂ ਬੈਠੇ।
ਗੱਦੇ ਭਾਈ ਸਾਡੇ ਬੰਦੇ ਕਹਿੰਦੇ ਉਹ ਬੱਕਰੀ ਜਾਨੋਂ ਕੀ ਕਹਿੰਦੇ ਹੁੰਦੇ ਆ, ਇਹ ਕਹਿੰਦੇ ਕਰੜੇ ਗੱਦੇ ਲਿਆਏ, ਹਾਂ
ਸਵਾਦ ਨਹੀਂ ਆਇਆ। ਬੋਰਡ ਦੇ
ਚੱਲ
ਉੱਤੋਂ ਲੱਗ ਗਈ ਕੰਮ, ਉੱਤੋਂ ਲੱਗ ਗਈ।
ਇਧਰੋਂ ਵੱਢ ਲਿਆ,
ਇੱਧਰ ਤਾਂ ਵੱਢ ਲਿਆ ਹੁਣ।
ਤਾਰਾਂ ਪਾਉਣ ਵਾਲਾ ਕੰਮ ਪਾਉਂਦੇ ਪਾਉਂਦੇ ਭਾਈ ਅੱਧ ਵਿਚਾਲੇ ਛੱਡਿਆ ਏ ਉਹ, ਤੇ ਤਾਰ ਲਪੇਟ ਕੇ ਰੱਖਿਆ ਏ। ਤੇ ਮਗਰਲੇ ਪਾਸੇ ਕਾਲਾ ਕਹਿੰਦਾ ਢੱਕਣ ਜੇ ਲਾਉਣ ਵਾਲੇ ਪਹਿਲਾਂ ਇਹ ਵੱਢ ਲਈਏ, ਇਹ ਐਂ ਟੁੱਟ ਜੂ ਥੱਲੋਂ ਤੋਂ ਥੱਲੋਂ ਵੱਢੋ।
ਅਸੀਂ ਮਿਸਤਰੀ ਕੱਚੇ ਆ। ਵੱਢ ਲੈਣੇ ਆ
ਤੇ ਹੁਣ ਦੇਖੋ ਢੱਕਣ ਜੇ ਸਿਰੇ ਚੜ੍ਹਦੇ ਆ, ਸਾਡੇ ਵੀਰ ਢੱਕਦੇ ਆ, ਕਹਿੰਦਾ ਲਾ ਕੇ ਤਾਰਾਂ ਉਹ ਮੂੰਹ ਜੇ ਤੇ ਅਪਲਾਈ ਪਈ ਸੀਗੀ। ਹਾਂ ਇਹ ਕੰਮ ਠੀਕ ਆ ਕਾਲੇ, ਹੁਣ ਚੱਲ ਜੂ ਸਿਰੇ, ਉਹੀ ਟੁੱਟ ਜੂਗੇ ਤੇ ਖਰਾਬ ਹੋ ਜੂਗੀ।
ਇੱਕ ਟੁੱਟ ਗਿਆ। ਚਾਰ ਚਾਹੀਦੀ
ਚਾਰ
ਥੋੜਾ ਟੇਢਾ ਹੋ ਗਿਆ ਇਹ।
ਟੇਢੇ ਹੁੰਦਾ ਦੱਸ ਕੀ ਪ੍ਰਦਰਸ਼ਨੀ ਲਾਉਣੀ ਆ, ਕੰਧ ਨਾਲ ਲੱਗ ਜੂਗਾ ਢੂਆ ਉਹਦਾ।
ਮੈਂ ਤਾਂ ਕੁਣੀਆਂ ਚ ਵੜਦਾ ਹੁੰਦਾ। ਹਾਂ ਨਾ
ਕੰਮ ਕਰੀ ਜਾਂਦਾ ਹਲੇ, ਖੜ ਜੋ। ਪਾਣੀ ਪਿਆ ਤਾਂ ਹੋਵੇ ਆਹ ਸੱਚ, ਪਾਣੀ ਪਿਲਾਉਣਾ ਸੀ ਮੱਝਾਂ ਨੂੰ।
ਪਿਆ ਤਾਂ ਅੱਗੇ ਪਿਆ ਤਾਂ ਹੂੰ।
ਪਿਆ ਤਾਂ ਉਹਦਾ ਨਿਆਰਾ ਮੋਟਰ ਛੱਡ ਕੇ ਪਿਆ ਦਿੰਦੇ ਹੁਣ ਤਾਂ। ਵੱਡੇ ਸਾਹਿਬ ਤੋਂ ਚੈੱਕ ਕਰਾ ਲਈਏ ਮਾੜਾ ਜਿਹਾ। ਠੀਕ ਹੈ ਚਾਚਾ?
ਕੀ ਲਾਉਂਗੇ, ਕੀ ਲਾਉਂਗੇ ਇੱਥੇ?
ਮੇਜਾ ਹੈ ਉਹ ਉਹਦੇ ਬੈੱਡਾਂ ਤੇ ਜਿਹੜੇ ਬੋਰਡ ਜੇ ਨਹੀਂ, ਉਹਦੇ ਪਿਛਲੇ ਪਾਸੇ ਢੱਕਣ ਲਾਉਣਾ ਉਹਨਾਂ ਦਾ, ਟੁੱਟਾ ਗਿਆ ਜਾਊਗਾ। ਉਹ ਤਾਂ ਮੈਨੂੰ ਕਿਹਾ ਸੀ ਕੰਧ ਨਾਲ ਲੱਗ ਜੂ, ਕੋਈ ਦਿੱਕਤ ਵੀ ਨਹੀਂ। ਤਾਰਾਂ ਤਾਂ ਵਿੱਚ ਹੀ ਵੜ ਜਾਂਦੀਆਂ ਅੱਜ ਕੱਲ੍ਹ, ਬਾਹਰ ਨਹੀਂ ਰਹਿੰਦੀਆਂ।
ਕਈ ਵਾਰੀ ਜਵਾਕ ਹੱਥ ਪਾ ਲੈਂਦਾ, ਕਈ ਵਾਰੀ ਜਵਾਕ ਜੂਕ ਹੱਥ ਪਾ ਲੈਂਦਾ, ਉਹਨਾਂ ਤਾਂ ਨਾਲ ਲੱਗ ਜਾਂਦਾ।
ਹੈਂ ਗੱਲ ਤਾਂ ਤੇਰੀ ਅੱਛੀ ਆ, ਸਿਆਣੀ ਆ, ਫਿਰ ਮੈਂ ਮੰਨ ਗਿਆ ਉਹਦੀ ਕਾਲਿਆ, ਮੈਂ ਤਾਂ ਤੈਨੂੰ ਹਟਾਈ ਨਹੀਂ, ਤੂੰ ਲੱਗਿਆ ਨੇੜੇ ਲਿਆ, ਮੈਂ ਇਹਨੂੰ ਫੜ ਕੇ ਬੈਠੂਗਾ ਕੁਰਸੀ ਤੇ।
ਕਈ ਵਾਰੀ ਸਫਾਈ ਸਫੂਈ ਕਰਨ ਲੱਗ। ਉਹ ਵੱਡਾ ਸਾਹਿਬ ਹੋ ਗਿਆ ਫਿਰ।
ਹਾਂ ਮੈਂ ਵੱਡੇ ਤੋਂ ਛੋਟਾ ਸਾਹਿਬ ਆ, ਵੱਡਾ ਸਾਹਿਬ ਤਾਂ ਤੁਸੀਂ।
ਕਮਾਲ ਦੀ ਕੁੜੀ, ਕਮਾਲ ਦੀ ਕੁੜੀ ਆ, ਲੰਮੀ ਵੱਢੂੰਗਾ।
ਹਾਂ, ਇਹ ਲੰਮਾ ਵੱਢ ਲੈ ਯਾਰ ਪਹਿਲਾਂ ਇਹਨੂੰ।
ਕਮਾਲ ਦੀ ਕੁੜੀ ਛੋਟੀ, ਮੈਂ ਨਾ ਬੂਆ ਚੱਲ ਗਏ, ਚੱਲ ਕਹਿੰਦੀ ਮੋਟਰਸਾਈਕਲ ਦੇ ਕੋਲੇ ਆ ਵਧੀ।
ਕਿੱਥੇ ਜਾਂਦੇ ਸੀ?
ਮੈਨੂੰ ਨਾ, ਮੈਂ ਤੈਨੂੰ ਛੇੜਿਆ ਸੀ ਉਹਨੂੰ, ਮੋਟਰਸਾਈਕਲ ਤੇ ਚੜ੍ਹਨ ਨੂੰ ਤਿਆਰ ਆ।
ਹਾਂ,
ਤੇ ਮੈਂ ਕਿਹਾ, ਕਹਿੰਦੀ ਕਿੱਥੇ ਜਾਣਾਗਾ? ਮੈਂ ਤੈਨੂੰ ਵੇਚ ਕੇ ਆਊਂਗਾ। ਉਹਦੀ ਮੋਟਰਸਾਈਕਲ ਤੋਂ ਛੱਡ ਕੇ ਪਾਸੇ ਹੋ ਗਈ।
ਮਤਲਬ ਕੁੱਲ ਮਿਲਾ ਕੇ ਜਵਾਕ ਹੀ ਰਵਾਏ ਨੇ।
ਨਾ ਨਾ, ਉਹ ਰੋਂਦੀ ਰੁੰਦੀ ਨਹੀਂ ਹੈਗੀ।
ਅੱਛਾ, ਤੂੰ ਸਾਰਾ ਲਪੇਟਦਾ ਮੈਨੂੰ। ਉਹ ਦਮ ਲੈ ਲਾ, ਦਮ ਲੈ ਲਾ, ਗੁੱਸਾ ਖਾ ਕੇ ਬਲੇਡ ਤੋੜ ਦੇਗਾ ਗਰਮ ਹੋ ਕੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਮਿਲਣ ਲਗੇ ਉਹ, ਮਿਲਣ ਲਗੇ ਉਹ, ਮਿਲਣ ਲਗੇ ਯਾਰ, ਖੜ ਜਾ। ਇਹ ਤੜਕ ਜੀ ਦਾ ਕਰ ਗਿਆ।
ਟੁੱਟਿਆ ਨਹੀਂ ਬਸ ਟੁੱਟਿਆ।
ਤੇੜ ਤਾਂ ਆਈ ਆ ਕਿਤੇ। ਇੱਕ, ਦੋ, ਇਹਦੇ ਤੱਕ ਵੱਢ ਲਾ, ਬਹੁਤ ਆ ਯਾਰ, ਮਾੜਾ ਜਿਹਾ ਟੱਪੂ ਇਹ ਤੋਂ। ਆ ਵੇਖ, 1, 2, ਖੜ ਜਾ, ਮੇਰੇ ਪੈਰ ਆ ਥੱਲੇ ਉਧਰ।
ਉਹ ਮੈਂ ਮਿਸਤਰੀ ਭੈੜਾ, ਤੈਨੂੰ ਨਹੀਂ ਪਤਾ।
ਚਲਾਤੀ ਸੀ ਯਾਰੀ। ਹੁਣ ਵੇਣ ਐ ਵੱਢਣੀ ਸੌਖੀ ਆ ਨਾ ਥੱਲੇ ਨੂੰ।
ਹੂੰ।
ਆਦੇ ਵਾਲਾ ਕੰਮ ਉਹਦਾ ਵੀ ਜਿਹੜਾ ਇੱਕ ਪਾਸੇ ਕਾੜਾ ਹੁੰਦਾ ਆਦੇ ਦਾ ਕੰਮ, ਜਿੱਧਰ ਨੂੰ ਰੇਸ਼ੇ ਜਾਂਦੇ ਆ।
ਅੱਧ ਇੱਕ ਪਾਸੇ ਰੇਸ਼ੇ ਹੋ ਗਏ। ਹਾਂ,
ਹਾਂ,
ਅਦਰਕ
ਚਲਾਵਾਂ ਇਧਰੋਂ, ਆਦਾ ਹੀ ਹੁੰਦਾ ਸਾਡੇ ਪਿੰਡ ਦਾ। ਖੜ ਜਾ, ਖੜ ਜਾ, ਖੜ ਜਾ, ਚੱਲ ਚੱਲ
ਚੱਲਦੀ ਨਹੀਂ ਐ, ਤਾਂ ਇੱਕ ਆਹ ਢਿੱਲੀ ਕਰਕੇ ਚਲਾਉਣੀ ਪੈਂਦੀ ਇੱਕ ਪਾਸੋਂ।
ਚੱਲ ਤਾਂ ਸਹੀ।
ਚੱਲ
ਉਹ ਤਾਲਮੇਲ ਨਹੀਂ ਬਣਿਆ ਸੀਗਾ ਇਹ।
ਆਪਾਂ ਵੀ ਖੱਟੇ ਹੀ ਆ।
ਚੱਲ ਫੱਟੇ ਆ, ਚੱਲ ਦੋਟਾ ਕੰਮ ਜਮੇ ਐ ਲੱਗਦਾ ਯਾਰ ਜਿਵੇਂ ਮਿਸਤਰੀ ਨੇ ਵੱਢੀਆਂ ਹੁੰਦੀਆਂ ਨੇ।
ਤੌੜਾ ਮਿਸਤਰੀ ਨਾ
ਤਾਰੀਫ ਤਾਂ ਕਰ ਲਈਏ ਆਪੇ ਹੀ।
ਇਹ ਤਾਂ ਵਿੰਗੇ, ਇਹ ਤਾਂ ਵਿੰਗੇ ਨੇ ਬਣੇ ਕਦੇ।
ਉਹ ਪਰ ਮਿਸਤਰੀ ਨੇ ਵੱਢੀਆਂ ਹੋਈਆਂ ਹੀ ਲੱਗਦਾ ਬਸ।
ਅੱਜ ਮੈਂ ਫਿਰ ਉਹੀ ਹਵਾ ਕਰ ਗਿਆ।
ਚੱਲ ਵੱਢ ਫਿਰ, ਮੈਂ ਬਹਿਣਾ ਉਹਨੇ।
ਇਹਦੇ ਇੱਥੇ ਉਂਗਲਾਂ ਤੇਰੀ।
ਉਹ ਪਹਿਲਾਂ ਸੀਗਾ ਤਾਂ ਕੋਲ ਹੀ ਸੀ ਪੈਰ ਮੇਰਾ ਉਹ ਥੱਲੇ।
ਤਾਰ ਭਾਈ ਉਧਰਲੇ ਪਾਸੇ ਹੀ ਛੱਡ ਆਂਦੀ ਤੇ ਆਹ ਟੁਕੜੇ ਕੱਟ ਕੇ ਕਾਲੇ ਨੇ ਦੋ ਮੈਨੂੰ ਫੜਾ ਦੇ, ਦੋ ਆਪ ਰੱਖ ਲਏ। ਤੇ ਇੱਧਰ ਵੀ ਉਹੀ ਕੁਛ ਕਰਨਾ ਹੈਗਾ। ਤੇ ਮਨਪ੍ਰੀਤ ਨੌਜਵਾਨ ਆਪਣੇ ਵਾਲਾ, ਅੱਜ ਉਹ ਗਏ ਆ ਭਾਈ ਫਤਿਹਾਬਾਦ। ਉੱਥੇ ਉਹ ਇਹਦੀ ਵਾਲੀ ਕੀ ਹੁੰਦੀ ਆ ਵਾਲੀਬਾਲ ਸਮੈਸ਼ਿੰਗ, ਉਹ ਸਰਕਾਰੀ ਜਿਹੇ ਟੂਰਨਾਮੈਂਟ ਆ, ਉਹ ਖੇਡਣ ਗਏ ਅੱਜ। ਕਿੱਧਰ ਗਏ ਮਾਈ? ਟੀਵੀ ਦੇਖੀ ਜਾਂਦੇ ਹੋ? ਮੈਂ ਜੀ ਅੱਛਾ। ਕਿੱਧਰੋਂ? ਅਰੇ ਕੌਣ ਹੈ ਇਧਰ?
एक गर्भवती औरत को रास्ते में एक बीमार से छोटा कुत्ता मिला।
ਤਾਜ ਸਾਹਿਬ ਪੁੱਤਰੀ, ਇੱਧਰ ਹਾਜ਼ਰੀ ਲਵਾਓ, ਇੱਧਰ ਇੱਧਰ
वह उसे गोद में उठाती है और उसी पल कुत्ता मर जाता है। अगले ही क्षण वह सुनहरी रोशनी बनकर उसके पेट में चला जाता है। तभी औरत को पेट से आवाज।
ਇੱਧਰ ਹਾਜ਼ਰੀ ਲਵਾਓ। ਦੇਖ ਲਓ ਕਹਿੰਦਾ।
ਹੈਲੋ ਕਰਤਾ ਬਸ।
ਠੀਕ ਹੈ, ਦੇਖ ਲਓ।
ਹੈਲੋ।
ਹੈਲੋ ਹੈਲੋ, ਸਤਿ ਸ੍ਰੀ ਅਕਾਲ ਟੂ ਆਲ।
ਹੈਲੋ ਕਮੈਂਟ ਵਿੱਚ ਕਰ ਦਿਓ, ਮੈਂ 100 ਹੈਲੋ 15 ਤਰੀਕ ਤੱਕ ਪੂਰੇ ਕਰਨੇ ਆ।
100 ਹੈਲੋ 15 ਤਰੀਕ ਤੱਕ।
ਅੱਜ 13 ਤਰੀਕ ਹੈ, 2 ਦਿਨ ਰਹਿ ਗਏ, ਇੱਕ ਦਿਨ ਰਹਿ ਗਿਆ 15 ਤਰੀਕ ਚ।
ਇਹ ਕੀ ਹਿਸਾਬ ਕਿਤਾਬ ਹੋਇਆ? ਇਹ ਕਾਹਦੇ ਹੈਲੋ ਪੂਰੇ ਕਰਨੇ ਆ?
100 ਹੈਲੋ ਪੂਰੇ ਕਰਨੇ ਹੈਗੇ, ਜਲਦੀ ਜਲਦੀ ਹੈਲੋ ਕਮੈਂਟ ਵਿੱਚ ਟੈਪ ਕਰ ਦਿਓ ਪਲੀਜ਼।
ਤਾਜ ਭਤੀਜਾ ਹੈਂ, ਬਿਸਤਰਾ ਵੀ ਨਹੀਂ ਚੱਕਿਆ।
ਹੈਲੋ ਇੱਕ ਦਿਨ ਸਾਰਿਆਂ ਨੂੰ ਕਰੀ ਸੀ ਆ ਕੇ ਹੈਲੋ। ਬਿਸਤਰਾ ਤਾਂ ਮੈਂ ਜਾਣ ਕੇ ਨਹੀਂ ਚੱਕਿਆ, ਮੈਂ ਕਿਹਾ ਚੱਲ ਪਏ ਰਹਿਣ ਦੇ।
ਚੱਲ ਇਹ ਬੈਠੇ ਸੀ ਕਿ ਅੱਜ ਛੁੱਟੀ ਆ ਭਾਈ ਇਹਨਾਂ ਨੂੰ।
ਹੋਰ ਹੋਰ ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਮਾਈ, ਹੋਵੇ ਵਧਾਈ ਦੁਬਾਰੇ ਫਿਰ ਸਾਰੇ ਕਸੇ ਦੀ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਬਾਹਰ ਆਊਗੀ ਫਿਰ।
ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਚਾਚਾ, ਚਾਚਾ, ਬਾਹਰ ਆਊਗੀ ਬਲੌਗ ਚ, ਮੈਂ ਚਲਾਉਣ ਲੱਗੀ।
ਜਾਂਦੇ ਜਾਂਦੇ ਫੇਸਬੁੱਕ ਤੇ ਦੇਖਦੇ ਹੋ, ਫੋਲੋ ਵੀ ਜ਼ਰੂਰ ਕਰਿਓ। ਤੇ ਉਹ ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ, ਜਿੰਨੇ ਚੈਨਲ ਤੇ ਜੁੜਿਆ ਸਾਰਿਆਂ ਨੂੰ ਵਧਾਈਆਂ। ਮੇਰੀ ਬਾਂਹ ਕੰਨੀ ਦੇਖ ਲਓ।
ਹਾਂ, ਦੇਖ ਲੈ ਦੇਖ ਲੈ।
ਆਹ ਵਾਲਾ ਵਧੀਆ ਲੱਗਦਾ ਗਾ।
ਧੰਨਵਾਦ ਭਾਈ ਤੁਹਾਡੇ ਬਾਹਲਾ ਬਾਹਲਾ, ਜਿਉਂਦੇ
ਚਾਚਾ,
ਹਾਂਜੀ, ਚਲਾ ਲਓ।
ਰਹੋ, ਵੱਡੀਆਂ ਉਮਰਾਂ ਹੋਣ ਤੁਹਾਡੀਆਂ।
ਆਹ ਵਾਲਾ ਵਧੀਆ ਲੱਗਦਾ ਹੈਗਾ।
ਹਾਂ, ਟੂਈ ਲਾਉਣ ਵਾਸਤੇ ਹੁੰਦਾ ਪੁੱਤਰੇ, ਦੇਖ ਲੈ ਕੋਈ ਨਾ। ਉਹ ਸਰਾਣਾ ਲਾ ਪਿੱਛੇ, ਕੰਬਲ ਉੱਤੇ ਲੈ ਕੇ ਰੱਖੀ, ਠੰਡ ਅੰਦਰ। ਕੀ ਮੈਂ ਇਹਦਾ ਤਾਂ ਭਰਿਆ ਵੀ ਕੱਪੜਿਆਂ ਨਾਲ ਹੈ।
ਨਾ ਇਹਨਾਂ ਮੈਂ ਤਾਂ ਪੇਟੀ ਜੀ ਵਿਹਲੀ ਕਰਤੀ, ਮੈਂ ਤਾਂ ਪੇਟੀ ਵਿਹਲੀ ਕਰਤੀ।
ਤੇ ਆ ਬਈ ਇੱਕ ਕੱਪੜਿਆਂ ਵਾਲਾ ਮੇਜ਼ ਲਿਆਂਦਾ, ਕੱਲ ਦਿਖਾਤਾ ਸੀਗਾ ਉਹ ਤਾਂ ਹੈ। ਇਹ ਲਿਆਂਦਾ ਵੀਰੇ 3000 ਦਾ, 4500 ਮੰਗਿਆ ਸੀ, 4200 ਦਾ, 3500 ਕਰਦੇ ਕਰਦੇ
ਪੇਟੀਆਂ ਦੋਨੇ ਪੇਟੀਆਂ ਭਰੀਆਂ ਪਈਆਂ ਸੀ। ਤੇ ਭਾਈ ਸੋਨੂੰ ਵਧਾਈਆਂ ਸੋਨੂੰ ਸਾਰਿਆਂ ਨੂੰ, ਜਿੰਨੇ ਚੈਨਲ ਤੇ ਧੰਨਵਾਦ ਤੁਹਾਡੇ
ਕੱਪੜਿਆਂ ਨਾਲ। ਠੀਕ ਹੈ।
ਸਾਰਿਆਂ ਨੂੰ ਵਧਾਈਆਂ।
ਆ ਬਈ ਭਾਈ
ਆ ਤੇਰਾ ਰੱਖਤਾ ਕਿਹੜਾ ਬੈਗ, ਕੀ ਕਹਿੰਦਾ ਹੁੰਦਾ ਇਹਨੂੰ?
ਟਰੈਕਿੰਗ ਵਾਲਾ, ਟਰੈਕਿੰਗ ਵਾਲਾ।
ਹਾਂ, ਕਿਹੜਾ ਇਹ ਰੱਖਤਾ ਥੱਲੇ ਲੀੜੇ ਪਾਤੇ, ਨਾਲੇ ਆਹ ਉਹਦੇ ਨੇ ਜਿਹੜੇ ਨਵੇਂ ਰਹਿ ਗਏ ਤੇ ਪੈਂਟਾਂ ਸ਼ਰਟਾਂ।
ਇਹ ਤਾਂ ਬਸ ਉਵੇਂ ਹੀ ਰੱਖਦੇ ਲਫਾਫੇ ਕਰਾਂ
ਤੇ ਹੁਣ ਜਰਕੀਆਂ ਨੇ ਆ ਪਈਆਂ ਨੇ ਰੁਮਾਲਾਂ ਜਰਾਬਾਂ, ਅੱਗੇ ਇੱਥੇ ਰੁਲ ਕੇ ਇੱਥੇ ਤੇ ਇੱਥੇ ਜਾਈ ਹੋਈ ਜਾਂਦਾ।
ਪਰ ਠੀਕ ਹੈ।
ਤੇ ਹੁਣ ਚੱਲ ਆਪਦਾ ਭਾਲ ਲਿਆ।
ਕੋਟ ਸੂਤ ਆ ਮਾਤਾ ਜੀ।
ਹੋਰ।